ਧੰਨਵਾਦ ਤੁਹਾਡਾ, ਤੁਹਾਡੇ ਕਰਕੇ ਹੀ ਅੱਜ ਨੱਕਾ ਪੂਰਾ ਹੋਇਆ। ਜਿੰਨੀ ਤੁਸੀਂ ਮਿਹਨਤ ਕੀਤੀ ਰਾਤ ਨੂੰ, ਮੈਂ ਤਾਂ ਇਹ ਕਹੂੰਗਾ ਤੁਹਾਨੂੰ ਤੇ ਤੁਹਾਡੇ ਜਿਹੜੇ ਆਪਣੇ ਜਿਹੜੇ ਗੁਰੂ ਨੇ, ਜਿਹਨੇ ਇੰਨੀ ਵਧੀਆ ਸਿੱਖਿਆ ਦਿੱਤੀ ਕਿ ਬਈ ਭਲਾਈ ਦਾ ਕੰਮ ਵਾਸਤੇ, ਮੈਂ ਇਹ ਕਹੂੰਗਾ ਦੁਬਾਰਾ ਧੰਨਵਾਦ ਤੁਹਾਡਾ ਤੇ ਐਵੇਂ ਤੁਸੀਂ ਕੰਮ ਲੋਕਾਂ ਦਾ ਹੀ ਕਰਦੇ ਰਹੋ। ਧੰਨਵਾਦ।
ਔਖੀ ਘੜੀ ਆ ਕੇ ਸਾਡੀ ਮਦਦ ਕੀਤੀ, ਸਾਡੀ ਹੈਲਪ ਕੀਤੀ ਤੇ ਅਸੀਂ ਸਦਾ ਰਿਣੀ ਰਹਾਂਗੇ। ਤੁਸੀਂ ਨਾ ਹੁੰਦੇ ਤਾਂ ਸਾਨੂੰ ਪਤਾ ਨਹੀਂ ਕਿੰਨਾ ਸਮਾਂ ਲੱਗ ਜਾਣਾ ਸੀ ਇਹਨੂੰ ਬੰਨ੍ਹਣ ਨੂੰ। ਸਾਡੇ ਆਪਣੇ ਬੰਦੇ ਵੀ ਸੀ, ਪਰ ਤੁਹਾਡੇ ਬਗੈਰ ਇਹ ਕੰਮ ਪੂਰਾ ਨਹੀਂ ਹੋ ਸਕਦਾ ਸੀ। ਤੁਸੀਂ ਬਹੁਤ ਛੇਤੀ ਅੱਧੀ ਦਿਹਾੜੀ 'ਚ ਇਹ ਕੰਮ ਪੂਰਾ ਕਰਤਾ ਸਾਡਾ। ਸੋ ਇਸ ਲਈ ਮੈਂ ਆਪ ਜੀ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਵਿਭਾਗ ਵੱਲੋਂ, ਪਲੱਸ ਨਾਲ ਸਾਡੇ ਮਨਰੇਗਾ ਵਰਕਰ ਨੇ ਜਿਹੜੇ, ਇਹਨਾਂ ਨੇ ਬੜੀ ਹਿੰਮਤ ਕੀਤੀ ਹੈ, ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਬਹੁਤ ਬਹੁਤ ਮਿਹਰਬਾਨੀ।
ਕੱਲ੍ਹ ਦੇ ਸਾਡੇ ਨਾਲ ਲੱਗੇ ਹੋ, ਇਸ ਤੋਂ ਜ਼ਿਆਦਾ ਤਾਂ ਮਤਲਬ ਧੰਨਵਾਦ ਕਹਿਣ ਲਈ ਮੇਰੇ ਕੋਲ ਸ਼ਬਦ ਨਹੀਂ ਹੈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਵੀਡੀਓ ਵਾਲੀ ਗੱਲ ਵੱਖਰੀ ਹੈ, ਵੈਸੇ ਵਾਕਈ ਦਿਲੋਂ ਧੰਨਵਾਦ। ਬਹੁਤ ਬਹੁਤ ਮਿਹਰਬਾਨੀ।
ਜ਼ਿਲ੍ਹੇ ਵੱਲੋਂ ਅਸੀਂ ਵਿਸ਼ਵਾਸ ਦਿਵਾਉਣਾ ਜੀ, ਕਿਤੇ ਵੀ ਸਾਡੀ ਜ਼ਰੂਰਤ ਪੈਂਦੀ ਹੈ, ਸੰਤ ਸਤਨਾਮ ਜੀ ਗ੍ਰੀਨ ਵੈਲਫੇਅਰ ਸੰਗਠਨ ਦੀ, ਡੇਰਾ ਸੱਚਾ ਅਸੀਂ ਹਾਜ਼ਰ ਹਾਂ,
ਬਹੁਤ ਮਿਹਰਬਾਨੀ ਜੀ। ਮੈਨੂੰ ਤਾਂ ਪਤਾ ਜਿੱਥੇ ਵੀ ਕਿਤੇ ਪ੍ਰੋਬਲਮ ਆਉਂਦੀ ਹੈ, ਤੁਹਾਡੇ ਬੰਦੇ ਸਾਡੇ ਤੋਂ ਪਹਿਲਾਂ ਪਹੁੰਚੇ ਹੁੰਦੇ ਨੇ। ਪਹਿਲਾਂ ਭਾਖੜੇ ਪਸਿਆਣੇ 'ਚ ਪ੍ਰੋਬਲਮ ਆਈ ਸੀ, ਉੱਥੇ ਨਹਿਰ ਲੀਕ ਹੋਈ ਸੀ, ਉੱਥੇ ਵੀ ਸਾਰੇ ਆਪਣੇ ਪ੍ਰੇਮੀ ਵੀਰਾਂ ਨੇ ਆ ਕੇ ਇਮੀਡੀਏਟਲੀ ਸਾਡੀ ਮਦਦ ਕੀਤੀ ਔਰ ਅਸੀਂ ਵੱਡੀ ਨਹਿਰ ਦਾ ਪਾੜ ਪੈਣ ਤੋਂ ਬਚਾ ਲਿਆ ਸੀ। ਸੋ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ।
ਥੋੜਾ ਗੱਜ ਵੱਜ ਕੇ ਬੋਲੋ, ਧੰਨ ਧੰਨ ਵੀਰੋ ਜੀ। ਮੇਰੇ ਕੋਲ ਤਾਂ ਇੰਨੇ ਕੋਈ ਸ਼ਬਦ ਹੈ ਨਹੀਂ ਕਿ ਦੇਖੋ ਕੋਈ ਮੈਂ ਨਾ ਤਾਂ ਕੋਈ ਲੀਡਰ ਹੈਗਾ, ਨਾ ਮੈਂ ਕੋਈ ਮਤਲਬ ਬੜਾ ਵੱਡਾ ਲੈਕਚਰ ਤਾਂ ਦੇ ਨਹੀਂ ਸਕਦਾ। ਮੇਰੇ ਬਸ ਦੋ ਗੱਲਾਂ ਚਾਹੀ, ਜਿੰਨੇ ਵੀ ਮੇਰੇ ਪ੍ਰੇਮੀ ਵੀਰ ਡੇਰਾ ਸੱਚਾ ਸੌਦਾ ਨਾਲ ਸੰਬੰਧ ਰੱਖ ਕੇ ਇੱਥੇ ਆਏ ਨੇ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ। ਠੀਕ ਹੈ। ਤੁਸੀਂ ਜਿਹੜਾ ਸਾਡੇ ਕੱਲ ਮੇਰੀ ਆਪਣਾ ਭਾਈ ਦਾ ਨਾਮ ਕੀ ਸੀ, ਧੰਨੇ ਨਾਲ ਜਿਹੜਾ ਆਪਣੇ ਇੱਥੇ ਦਾ ਹੋਣੇ ਉਹਨਾਂ ਨਾਲ ਗੱਲ ਹੋਈ ਸੀ ਜੀ, ਮੈਂ ਸਾਨੂੰ ਜ਼ਰੂਰਤ ਹੈ ਤੁਹਾਡੇ ਵੀਰੇ, ਤੁਹਾਡੇ ਬਿਨਾਂ ਸਾਡਾ ਕੰਮ ਚੱਲਦਾ ਨਹੀਂ ਹੈਗਾ। ਉਹਨਾਂ ਕਹਿੰਦਾ ਜੀ ਹੁਣ ਅਸੀਂ 10 ਮਿੰਟਾਂ 'ਚ ਤੁਹਾਡੇ ਕੋਲ ਜਿੰਨੇ ਕਿ ਸਾਡੇ ਕੋਲ ਹੈਗੇ ਮਤਲਬ ਸੋਰਸ ਹੈਗੇ ਤੁਹਾਨੂੰ ਭੇਜ ਦਾਂਗੇ। ਅਸੀਂ ਸਾਰੇ ਸਾਧ ਸੰਗਤ ਦਾ ਚਲੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੁਸੀਂ ਰਾਤ ਨੂੰ 8 ਵਜੇ ਤੱਕ, 9 ਵਜੇ ਤੱਕ ਵੀ ਦੂਰੋਂ ਨੇੜੇ ਚੱਲ ਕੇ ਮੇਰੇ ਵੱਲੋਂ, ਸਾਡੇ ਪਿੰਡ ਗ੍ਰਾਮ ਵਾਸੀਆਂ ਵੱਲੋਂ, ਪੰਚਾਇਤ ਵੱਲੋਂ ਸਾਡਾ ਬਹੁਤ ਬਹੁਤ ਜਿਹੜੇ ਧੰਨਵਾਦ, ਕੋਟਿ ਕੋਟਿ ਪ੍ਰਣਾਮ ਸਾਰਿਆਂ ਨੂੰ। ਤੁਸੀਂ ਇਸੇ ਤਰ੍ਹਾਂ ਹੀ, ਮੇਰੀ ਪਰਮਾਤਮਾ ਅੱਗੇ ਦੁਆ, ਤੁਸੀਂ ਇਸੇ ਤਰ੍ਹਾਂ ਹੀ ਜਿਹੜੇ ਮਤਲਬ ਚੰਗੇ ਕੰਮ ਕਰਦੇ ਰਹੋ। ਧੰਨ ਧੰਨ ਸਤਿਗੁਰੂ।
ਬਾਈ ਜੀ, ਕਿਵੇਂ ਹੈਗਾ ਪਾੜ, ਕਿੰਨਾ ਕੁ ਬੰਦ ਹੋ ਗਿਆ, ਕਿਵੇਂ ਆ, ਇਹਦੇ ਬਾਰੇ ਦਿਓ ਜਾਣਕਾਰੀ ਜੀ।
ਪਾੜ ਹੁਣ ਤਕਰੀਬਨ ਸਾਰਾ ਕੰਪਲੀਟ, ਜਿਹੜਾ 80-60 ਫੁੱਟ ਦੇ ਕਰੀਬ ਸੀਗਾ, 60 ਤੋਂ ਵਧਿਆ ਹੌਲੀ ਹੌਲੀ 70 ਹੋ ਗਿਆ।
ਇਹ ਹੁਣ ਬਿਲਕੁਲ ਕੰਪਲੀਟ ਹੋ ਚੁੱਕਿਆ। ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੋਈ ਆ, ਅਸੀਂ ਪੁੱਛਿਆ ਵੀ ਜੇਕਰ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਦੱਸੋ। ਉਹਨਾਂ ਨੇ ਸਾਰਾ ਡੇਰਾ ਸੱਚਾ ਸੌਦਾ ਦੀ ਸਾਰੀ ਸਾਧ ਸੰਗਤ ਦਾ, ਗੁਰੂ ਜੀਆਂ ਦਾ, ਸਾਰਿਆਂ ਦਾ ਤਹਿ ਦਿਲ ਨਾਲ ਧੰਨਵਾਦ ਕਰਿਆ ਵੀ ਤੁਸੀਂ ਰਾਤ ਦੇ ਜੁਟੇ ਹੋਏ ਹੋ, ਬਹੁਤ ਦਿਲੋਂ ਸੇਵਾ ਕਰੀ ਆ। ਅਸੀਂ ਸਾਰੇ ਪ੍ਰਸ਼ਾਸਨ ਵੱਲੋਂ ਸਾਰਿਆਂ ਦਾ, ਤੁਹਾਡਿਆਂ ਦਾ ਤਹਿ ਦਿਲ ਨਾਲ ਧੰਨਵਾਦ ਕਰਦੇ ਹਾਂ। ਤੇ ਉਹਨਾਂ ਨੇ ਕਿਹਾ ਵੀ ਇਹ ਤੁਹਾਡੇ ਹੀ ਕਰਨ ਦਾ ਕੰਮ ਸੀ, ਕਿਉਂਕਿ ਤੁਸੀਂ ਰਲ ਮਿਲ ਕੇ ਸੇਵਾ ਕਰੀ ਤੇ ਤੁਸੀਂ ਤਾਂ ਸਾਨੂੰ ਬਚਾਤਾ, ਇਸ ਦਿੱਕਤ ਦੇ ਵਿੱਚੋਂ ਸਾਨੂੰ ਕੱਢਿਆ। ਇੱਥੋਂ ਤੱਕ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸਾਡੇ ਨਾਲ ਖੜੇ ਨੇਗੇ ਤੇ ਅਸੀਂ ਵੀ ਜੋ ਸਾਡੇ ਗੁਰੂ ਜੀ ਦੀ ਸਿੱਖਿਆ, ਉਹਦੇ ਤੇ ਚੱਲ ਕੇ ਸਾਰੀ ਸਾਧ ਸੰਗਤ ਨੇ ਰਲ ਮਿਲ ਕੇ ਪੂਰਾ ਸਹਿਯੋਗ ਦਿੱਤਾ ਤੇ ਪਿਤਾ ਜੀਆਂ ਦੀ ਬਸ ਦਇਆ ਮਿਹਰ ਆ। ਤੇ ਇਸੇ ਤਰ੍ਹਾਂ ਸਾਰੇ ਬਸ ਹੁਣ ਪ੍ਰਸ਼ਾਸਨਿਕ ਅਧਿਕਾਰੀ ਵੀ ਸਾਰਾ ਕੰਪਲੀਟ ਹੋਇਆ ਤੇ ਅਸੀਂ ਵੀ ਸਾਰੇ 85 ਮੈਂਬਰ ਮੈਨੇਜਮੈਂਟ ਵੱਲੋਂ ਸਾਰੇ ਜੋ ਪਹੁੰਚੇ ਆਪਣੀ ਸਾਧ ਸੰਗਤ, ਗ੍ਰੀਨ ਐਸ ਵੈਲਫੇਅਰ ਸੰਗਠਨ ਸੇਵਾਦਾਰ, ਉਹਨਾਂ ਦਾ ਤਹਿ ਦਿਲ ਨਾਲ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਪ੍ਰਸ਼ਾਸਨਿਕ ਅਧਿਕਾਰ ਦਾ ਵੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਹੋਰ ਨਰੇਗਾ ਦੇ ਵਿੱਚ ਆਏ ਹੋਏ ਤੇ ਉਹਨਾਂ ਦਾ ਵੀ ਅਸੀਂ ਧੰਨਵਾਦ ਜਿਨ੍ਹਾਂ ਨੇ ਸਾਡੇ ਨਾਲ ਖੜੇ। ਜੋ ਜ਼ਿੰਮੇਵਾਰੀ ਸਾਰੀ ਆਪਣਾ ਡੇਰਾ ਸੱਚਾ ਸੌਦਾ ਦੀ ਲੱਗੀ ਸੀ, ਇਹਨਾਂ ਨੇ ਕਿਹਾ ਸੀ ਵੀ ਸਾਨੂੰ ਕੰਪਲੀਟ ਕਰਕੇ ਦੇ ਦਿਓ, ਕੰਮ ਕੰਪਲੀਟ ਹੋ ਗਿਆ ਪਿਤਾ ਜੀ ਦੀ ਦਇਆ ਮਿਹਰ ਨਾਲ। ਔਰ ਮਾਲਕ ਦਾ, ਸਤਿਗੁਰ ਦਾ ਵੀ ਅਸੀਂ ਸ਼ੁਕਰਾਨਾ ਧੰਨਵਾਦ ਕਰਦੇ ਹਾਂ। ਧੰਨ ਧੰਨ ਸਤਿਗੁਰੂ ਤੇਰਾ ਹੀ।